ਭੰਗੂ ਪ੍ਪੋਰਟੀ ਤੇ ਤੁਹਾਡਾ ਸਵਾਗਤ ਹੈ। ਅੱਜ ਇੱਕ ਆਪਾਂ ਨਵੀਂ ਫੇਰ ਵੀਡੀਓ ਲੈ ਕੇ ਆਏ ਆਂ। ਸੱਤਰ ਗਜ ਦੀ ਕੋਠੀ, ਡਿਮਾਂਡ ਇਹਦੀ ਤੇਰਾਂ ਲੱਖ ਰੁਪਈਆ ਹੈ, ਬਾਕੀ ਮੌਕੇ ਤੇ ਛੂਟ ਹੋ ਜੂਗੀ। ਸੁਰਖਪੀਰ ਰੋਡ, ਸੱਤਰ ਗਜ ਦੀ ਕੋਠੀ, ਡਿਮਾਂਡ ਇਹਦੀ ਤੇਰਾਂ ਲੱਖ ਰੁਪਈਆ, ਬਾਕੀ ਮੌਕੇ ਤੇ ਛੂਟ ਹੋ ਜੂਗੀ। ਦੋ ਬੈੱਡਰੂਮ ਹੈ, ਲੌਬੀ ਹੈ, ਕਿਚਨ ਹੈ, ਬਾਥਰੂਮ ਬਣਿਆ ਹੋਇਆ ਹੈ। ਛੋਟਾ ਜਿਹਾ ਮਕਾਨ ਹੈ, ਬਹੁਤ ਵਧੀਆ ਮਕਾਨ ਬਣਿਆ ਹੋਇਆ ਜੀ। ਸਾਡੀ ਵੀਡੀਓ ਨੂੰ ਚਲਦੀ ਚਲਦੀ ਨੂੰ ਸ਼ੇਅਰ ਕਰ ਦਿਓ, YouTube ਤੇ ਸਬਸਕ੍ਰਾਈਬ ਕਰ ਦਿਓ ਤੇ Facebook ਤੇ ਫੋਲੋ ਕਰ ਦਿਓ ਤਾਂ ਕਿ ਤੁਹਾਡੇ ਤਾਈਂ ਸਾਡੀਆਂ ਵੀਡੀਓ ਪਹੁੰਚ ਸਕਣ। ਬਹੁਤ ਵਧੀਆ ਵਧੀਆ ਅਸੀਂ ਮਕਾਨ ਲੈ ਕੇ ਆਵਾਂਗੇ, ਘੱਟ ਘੱਟ ਬਜਟ ਵਾਲੇ ਵੀ ਲੈ ਕੇ ਆਵਾਂਗੇ ਤੇ ਸਾਡੇ ਕੋਲੇ ਹੋਰ ਵੀ ਵੱਧ ਬਜਟ ਵਾਲੇ ਵੀ ਹੁੰਦੀਆਂ ਕੋਠੀਆਂ। ਜੇ ਕਿਸੇ ਵੀਰ ਭਰਾ ਨੇ ਪਲਾਟ ਦੀ, ਮਕਾਨ ਦੀ, ਕੋਠੀ ਦੀ ਐਡ ਕਰਾਉਣੀ ਹੈ, ਐਡ ਦਾ ਅਸੀਂ ਕੋਈ ਪੈਸਾ ਨਹੀਂ ਲੈਂਦੇ, ਐਡ ਬਿਲਕੁਲ ਫ੍ਰੀ ਹੈ। ਰੇਟ ਇਹਦਾ ਤੇਰਾਂ ਲੱਖ ਰੁਪਈਆ। ਛੋਟਾ ਜਿਹਾ ਮਕਾਨ ਬਣਿਆ, ਬਹੁਤ ਵਧੀਆ ਮਕਾਨ ਬਣਿਆ ਜੀ, ਸੁਰਖਪੀਰ ਰੋਡ ਤੇ ਹੈ। ਕਿਸੇ ਵੀਰ ਭਰਾ ਨੇ ਖਰੀਦਣਾ ਤੇ ਸਕਰੀਨ ਤੇ ਸਾਡਾ ਨੰਬਰ ਚੱਲੀ ਜਾਂਦਾ, ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਆ। ਮਿਲਦੇ ਆ ਫਿਰ ਆਪਾਂ ਅਗਲੀ ਵੀਡੀਓ ਦੇ ਵਿੱਚ।